ਮੋਹਤਬਰ ਵਿਅਕਤੀ ਉਹਨਾਂ ਦੀ ਗੱਲ ਵੀ ਸੁਣੀ ਤੇ ਯੂਨੀਅਨ ਦੇ ਜਿਹੜੇ ਨੁਮਾਇੰਦੇ ਆ ਉਹਨਾਂ ਦੀ ਗੱਲ ਵੀ ਸੁਣੀ ਤੇ ਮੁਲਾਜ਼ਮ ਦੀ ਇੱਜ਼ਤ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਉਹ ਸਾਡੇ ਭਰਾ ਸੀ, ਆਪਾਂ ਭਰਾ ਹੀ ਕਹੂੰਗਾ, ਕਿਉਂਕਿ ਦੁਸ਼ਮਣੀਆਂ ਪਾ ਕੇ ਆਪਾਂ ਵੀ ਸ਼ਹਿਰਦਾਰ 'ਚ ਰਹਿਣਾ ਵਾ ਤੇ ਇਹਨਾਂ ਨੇ ਵੀ ਰਹਿਣਾ ਵਾ। ਜਿਸ ਗੱਲ ਨੂੰ ਵੀ ਲੈ ਕੇ ਮਿਸ ਹੈਪਨਿੰਗ ਹੋ ਗਈ ਸੀ, ਗਲਤੀ ਹੋ ਗਈ ਸੀ, ਸਾਡੇ ਐਮਐਲਏ ਸਾਹਿਬ ਜੀ ਦੀ ਮੌਜੂਦਗੀ ਵਿੱਚ ਉਹ ਭਰਾ ਜਿਨ੍ਹਾਂ ਨੇ ਸਾਡੇ ਮੁਲਾਜ਼ਮ ਵੀਰ ਤੇ ਹਮਲਾ ਕੀਤਾ ਸੀਗਾ, ਉਹ ਆਪਣੀ ਗਲਤੀ ਮੰਨਣਗੇ ਤੇ ਵਿਜੇ ਜੀ ਵੱਲੋਂ ਉਹਨਾਂ ਨੂੰ ਹੈਂਡਸ਼ੇਕ ਕਰਕੇ ਉਸ ਗਲਤੀ ਨੂੰ ਭੁਲਾ ਦਿੱਤਾ ਜਾਊਗਾ ਵੀ ਚਲੋ ਕੋਈ ਗੱਲ ਨਹੀਂ, ਆਪਾਂ ਭਰਾ ਵਾਂ, ਇੱਕ ਮਹੱਲੇ 'ਚ ਰਹਿਣਾ ਵਾ, ਸ਼ਹਿਰਦਾਰ 'ਚ ਰਹਿਣਾ ਵਾ। ਠੀਕ ਹੈ ਜੀ, ਮਨਜ਼ੂਰ ਹੈ ਸਾਰਿਆਂ ਨੂੰ?
ਆਓ ਜੀ ਮੁੰਡੇ, ਆਓ ਜੀ, ਕਰੋ ਸੌਰੀ। ਆਓ ਜੀ, ਆਓ ਜੀ,
ਠੀਕ ਹੈ ਜੀ। ਅੱਗੇ ਤੋਂ ਭਾਜੀ ਧਿਆਨ ਰੱਖਿਓ।
ਇਹ ਤੁਹਾਡੇ ਮਹੱਲੇ,
ਇਹ ਐਮਐਲਏ ਸਾਹਿਬ ਦੇ ਹੁਕਮ ਆ ਤੇ ਆਪਾਂ
ਤੁਹਾਡੇ ਮਹੱਲਾ ਨਿਵਾਸੀ ਆ ਇਹ। ਇੱਕ ਮਿੰਟ, ਤੁਹਾਡਾ ਮਹੱਲਾ।